ਉਹਦਾ 25-30 ਸਾਲਾਂ ਦਾ ਅਰਸਾ, ਐਡੀ ਤਪੱਸਿਆ ਹੋਣ ਦੇ ਬਾਵਜੂਦ ਸਾਰਾ ਕੁਝ ਛੱਡ ਕੇ, ਜ਼ਿੰਦਗੀ ਦੇ ਆਨੰਦ ਛੱਡ ਕੇ, ਫਿਰ ਬੰਦਾ ਮੰਜ਼ਿਲ ਤੋਂ ਜਾ ਕੇ ਵਾਪਸ ਮੁੜਿਆ ਵੇ ਉੱਥੋਂ। ਐਦੂੰ ਵੱਡੀ ਬਾਈ ਜੀ ਦੁੱਖ ਵਾਲੀ ਕੋਈ ਵੀ ਗੱਲ ਨਹੀਂ। ਮੈਨੂੰ ਤਾਂ ਲੱਗਦਾ ਵੀ ਜਿਵੇਂ ਆਪਾਂ ਕਹਿੰਦੇ ਵੀ ਪੁੱਤ ਮਰੇ ਦਾ ਦੁੱਖ ਹੁੰਦਾ, ਐਡਾ ਹੀ ਦੁੱਖ ਹੈਗਾ ਬਾਈ। ਜਿਹੜਾ ਜਨੂਨ ਹੁੰਦਾ ਨਾ, ਉਦੋਂ ਬੰਦਾ ਕਹਿੰਦੇ ਵੀ ਮੌਤ ਨਾਲ ਵੀ ਲੜ ਪੈਂਦਾ। ਜਦੋਂ ਹੁਣ ਸਾਹਮਣੇ ਨੂੰ ਦੀਹ ਗਿਆ ਵੀ ਗੋਲਡ ਹੈ ਨਾ, ਇੱਕ ਜਨੂਨ ਹੀ ਸੀਗਾ ਉੱਥੇ ਬੰਦੇ 'ਚ ਰਹਿੰਦਾ ਕੁਛ ਨਹੀਂਗਾ। ਆਪਾਂ ਬੰਦੇ ਦਾ ਘਟਾ ਕੇ ਦੇਖ ਲਓ, ਇੱਕ ਦਿਨ ਦੇ ਵਿੱਚ 4 ਕਿਲੋ ਵਜਨ ਘਟਾ ਦਿਓ, ਮੈਂ ਕਹਿੰਦਾ ਉਹਨੂੰ ਉੱਠ ਕੇ ਕਹਿੰਦੇ ਪਾਣੀ ਦਾ ਗਲਾਸ ਚੱਕ ਲੈ, ਪਾਣੀ ਦਾ ਗਲਾਸ ਨਹੀਂ ਚੱਕਿਆ ਜਾਂਦਾ। ਪਰ ਉਹਦੇ ਅੰਦਰ ਜਿਹੜੀ ਅੱਗ ਸੀ, ਜਨੂਨ ਸੀ ਜਿਹੜਾ ਉਹਦੇ ਅੰਦਰ ਭਲਵਾਨੀ ਦਾ, ਉਹੀ ਉਹਨੂੰ ਲੜਾ ਰਿਹਾ ਸੀਗਾ। ਦੋ ਹੀ ਸਵਾਦ ਨੇ, ਜਾਂ ਜਿੱਤ ਕੇ ਮੈਡਲ ਲੈਣਾ ਜਾਂ ਪੈਸੇ ਲੈਣੇ, ਬਾਕੀ ਬਾਈ ਦੁੱਖ ਹੀ ਦੁੱਖ ਨੇ। ਜਿਹਾ ਜਿਹਾ ਇੱਕ ਆਪਾਂ ਹਾਥੀ ਬਾਰ ਤੇ ਬੰਨ੍ਹ ਲਿਆ, ਜਿਹਾ ਜਿਹਾ ਇੱਕ ਭਲਵਾਨ ਪਾਲ ਲਿਆ, ਇੱਕ ਬਰਾਬਰ ਹੈ। ਭਲਵਾਨ ਨੇ ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਤੇ ਆਪਦਾ ਤੇਲ ਲਾ ਕੇ ਪਿੰਡੇ ਤੇ ਲੰਗੋਟਾ ਲਾ ਕੇ ਹੱਡਾਂ ਦੀ ਮਾਲਾ ਫੇਰਦੇ ਨੇਗੇ। ਇਹੀ ਕੰਮ ਕਿਤੇ ਅਮਰੀਕਾ ਨਾਲ ਹੋਇਆ ਹੁੰਦਾ, ਜਾਪਾਨ ਨਾਲ ਹੋਇਆ ਹੁੰਦਾ, ਕਿਸੇ ਹੋਰ ਮੁਲਕ ਨਾਲ, ਤਾਂ ਪੂਰਾ ਰੌਲਾ ਪਾਉਂਦੇ, ਇਹ ਹੋਣ ਦੇਣਾ ਨਹੀਂ ਸੀ। ਇਹ ਤਾਂ ਗੱਲ ਬਾਈ ਸਾਰੀ ਤਾਕਤ ਦੀ ਹੈ ਯਾਰ, ਵਜਨ ਦੀ ਕਿੱਡੀ ਗੱਲ, 100 ਗ੍ਰਾਮ ਨਾਲ ਕਿੰਨਾ ਕੁ ਫਰਕ ਪੈ ਜਾਊਗਾ। ਜਿਹੜਾ ਉਹ ਤਕੜੇ ਤਕੜਾ ਜੇ ਆਪਾਂ ਉਹਦੇ ਨਾਲ 100 ਗ੍ਰਾਮ ਦੀ ਵੱਟੀ ਬੰਨ੍ਹ ਦਾਂਗੇ ਜਾਂ ਉਹਦੇ ਬੋਝੇ 'ਚ ਪਾ ਦਾਂਗੇ, ਉਹ ਢਾਹ ਲੂਗਾ ਦੂਜੇ ਨੂੰ। ਤਪੱਸਿਆ ਦੀ ਜਿੱਥੋਂ ਤੱਕ ਗੱਲ ਹੈ ਬਈ, ਸਾਰੇ ਦੁਨੀਆ ਦੇ ਸਵਾਦ ਤਿਆਗਣੇ ਪੈਂਦੇ ਨੇ। ਉਹਦੇ ਮਨ ਦੇ ਵਿੱਚ ਕਿੰਨੀਆਂ ਜ਼ਿਆਦੇ ਰੀਝਾਂ ਆ ਗਈਆਂ ਹੋਣਗੀਆਂ, ਸੋਚਿਆ ਵੀ ਮੈਂ ਦੇਸ਼ ਖਾਤਰ ਮੈਡਲ ਲਊਂ, ਇੱਕ ਧੁਨ ਵੱਜੂ, ਝੰਡਾ ਮੇਰਾ ਤਾਂ ਚੱਕਿਆ ਜਾਊ ਸਭ ਤੋਂ ਇੰਡੀਆ ਦਾ, ਹਨਾ, ਤੇ ਉਹ ਸਾਰਾ ਕੁਝ ਮਤਲਬ ਪਾਣੀ ਫਿਰ ਗਿਆ। ਉਹ ਕਹਿੰਦਾ ਅੱਜ ਹੁੰਦੀ ਸਰਕਾਰ ਤਾਂ ਮੁੱਲ ਪਾਉਂਦੀ, ਜਿਹੜੀ ਖਾਲਸੇ ਨੇ ਤੇਗਾਂ ਵਾਰੀਆਂ ਨੇ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰ ਗਈਆਂ। ਉਹ ਗੱਲ ਹੈ ਵੀ ਜਿੱਤ ਕੇ ਫੌਜਾਂ ਹਾਰ ਗਈਆਂ, ਸਾਡੇ ਖਾਤਰ ਤਾਂ ਜਿੱਤੀ ਹੋਈ ਬਈ, ਸਾਡੀ ਭੈਣ ਹੈ, ਸਾਡੀ ਧੀ ਹੈ, ਸਾਡੇ ਭਾਰਤ ਦੀ ਮਾਣ ਵਾਲੀ ਗੱਲ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਦੇਸ਼ ਭਰ ਦੀ ਹਮਦਰਦੀ vinesh phogat ਦੇ ਨਾਲ ਆ। ਜਿਸ ਤਰ੍ਹਾਂ ਦੇ ਨਾਲ ਉਸ ਨੂੰ ਡਿਸਕੁਆਲੀਫਾਈ ਕੀਤਾ ਗਿਆ, ਜਿਸ ਤਰ੍ਹਾਂ ਦੇ ਨਾਲ ਉਸ ਤੋਂ ਬਾਅਦ ਉਸਨੇ ਸੰਨਿਆਸ ਲਿਆ ਪਹਿਲਵਾਨੀ ਤੋਂ, ਕਿ ਕਿੱਡਾ ਵੱਡਾ ਦਰਦ ਰਿਹਾ ਹੋਣਾ ਆ। ਹਾਲਾਂਕਿ ਉਹ ਦਰਦ ਉਸਦੀ ਉਸ ਪੋਸਟ ਦੇ ਵਿੱਚ ਵੀ ਝਲਕ ਰਿਹਾ ਆ। ਤੇ ਪਹਿਲਵਾਨ ਦੇ ਬਣਨ ਤੱਕ ਦਾ ਜਿਹੜਾ ਹੈਗਾ ਅੱਜ ਸਫ਼ਰ ਜਾਣਨ ਦੇ ਲਈ ਅਸੀਂ ਬਾਈ ਗੋਲੂ ਚੀਮਾ ਹੋਰਾਂ ਦੇ ਕੋਲ ਆਏ ਹਾਂ, ਕਿਉਂਕਿ ਇੱਕ ਪਹਿਲਵਾਨ ਹੀ ਦੱਸ ਸਕਦਾ ਕਿ ਆਖਿਰ ਜਦੋਂ ਸਾਹਮਣੇ ਮੈਡਲ ਹੋਵੇ ਤੇ ਮੈਡਲ ਨੂੰ ਹੱਥ ਪੈਣ ਵਾਲਾ ਹੋਵੇ ਤੇ ਉਸ ਤੋਂ ਬਾਅਦ ਐਸਾ ਧੱਕਾ ਜਿਹੜਾ ਇੱਕ ਪਹਿਲਵਾਨ ਦੇ ਨਾਲ ਹੋਣਾ, ਉਹ ਕਿੱਡਾ ਦਰਦ, ਕਿੱਡਾ ਦੁੱਖ ਜਿਹੜਾ ਉਸ ਪਹਿਲਵਾਨ ਨੂੰ ਲੱਗਦਾ। ਸਭ ਤੋਂ ਪਹਿਲਾਂ ਬਾਈ ਗੋਲੂ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਈਏ। ਗੋਲੂ ਬਾਈ, ਸਭ ਤੋਂ ਪਹਿਲਾਂ ਸਵਾਗਤ RMB television.
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਬਾਈ ਜੀ।
ਗੋਲੂ ਬਾਈ, ਸਭ ਤੋਂ ਮੈਂ ਹੀ ਤੁਹਾਡਾ ਕਮੈਂਟ ਲੈਣਾ ਚਾਹੂੰਗਾ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੇ ਨਾਲ vinesh phogat ਦੇ ਨਾਲ ਜਿਹੜਾ ਪਿਛਲੇ ਦਿਨੀ ਜੋ ਸੀਨ, ਜੋ ਘਟਨਾਕ੍ਰਮ ਹੋਇਆ, ਅੱਜ ਸਵੇਰ ਉਸ ਦੇ ਵੱਲੋਂ ਪੋਸਟ ਪਾਈ ਜਾਂਦੀ ਹੈ, ਇੱਕ ਦਰਦ ਬਿਆਨ ਕੀਤਾ ਜਾਂਦਾ ਕਿ ਬਹੁਤ ਹੋ ਗਿਆ, ਹੁਣ ਮੇਰੇ 'ਚ ਹਿੰਮਤ ਨਹੀਂ ਬਚੀ ਤੇ ਅਲਵਿਦਾ, ਕੁਸ਼ਤੀ ਨੂੰ ਅਲਵਿਦਾ ਕਹਿ ਦਿੱਤਾ ਜਾਂਦਾ ਹੈ।
ਬਾਈ ਜੀ, ਦੇਖਣਾ ਤਾਂ ਸਾਰੀ ਆਪਾਂ ਕਹਿ ਸਕਦੇ ਹਾਂ ਵੀ ਬੜੀ ਜੇ ਮੈਡਲ ਆਉਂਦਾ ਬਹੁਤ ਵੱਡੀ ਮਾਣ ਵਾਲੀ ਗੱਲ ਸੀ, ਹਨਾ। ਸਾਡੀ ਪੂਰੀ ਇੰਡੀਆ ਦੀ ਧੀ ਸੀਗੀ, ਵੀ ਇਦੋਂ ਵੱਡਾ ਦੁੱਖ ਕੋਈ ਨਹੀਂ ਬਾਈ ਜੀ। ਬਹੁਤ ਵੱਡਾ ਦੁੱਖ, ਮਤਲਬ ਇੰਡੀਆ ਦੇ ਹਰ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਨੂੰ ਸਭ ਨੂੰ ਦੁੱਖ ਲੱਗਿਆ, ਕਿਉਂਕਿ ਜਿਹੜਾ ਭਲਵਾਨੀ ਦਾ ਸਫ਼ਰ ਹੈ ਬਾਈ ਜੀ, ਬਹੁਤ ਵੱਡਾ ਸਫ਼ਰ ਹੈਗਾ।
ਹੂੰ
ਇਹ ਜਿਵੇਂ ਆਪਾਂ ਕਹਿ ਦਈਏ ਵੀ ਆਪਾਂ MBBS ਕਰ ਲਈਏ ਜਾਂ IPS ਕਰ ਲਈਏ, ਇਹ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ ਬਾਈ।
ਹੂੰ
ਭਲਵਾਨੀ ਦਾ ਸਫ਼ਰ ਤਾਂ ਹੁਣ ਤੁਸੀਂ ਲਾ ਲਓ ਵੀ ਜਿਵੇਂ ਉਹ ਸਾਹਮਣੇ ਬੱਚੇ ਖੜ੍ਹੇ ਨੇਗੇ, 8, 10, 5 ਸਾਲ ਤੋਂ ਕੋਈ ਲੱਗਦਾ, ਕੋਈ 10 ਸਾਲ ਦਾ ਲੱਗਦਾ, ਕੋਈ 8 ਸਾਲ ਦਾ ਲੱਗਦਾ।
ਹੂੰ
ਹੁਣ ਸਫ਼ਰ 25-30 ਸਾਲਾਂ ਦੇ ਵਿੱਚ ਆਪਾਂ ਇੱਕ ਸੁਪਨਾ ਲੈ ਕੇ ਚੱਲਦੇ ਆਂਗੇ, ਓਲੰਪਿਕ ਦਾ ਲਾ ਲਓ, ਕੋਈ ਅੱਡੋ ਅੱਡ ਜਿਵੇਂ ਕੋਈ ਜਿਹੜੇ ਮਿੱਟੀ ਦੇ ਕੋਈ ਰੁਸਤਮ ਹਿੰਦ ਦਾ ਲੈ ਕੇ ਚੱਲਦਾ ਹੈਗਾ, ਵੀ ਉਹ ਕਿੰਨੀ ਮਿਹਨਤ ਹੋ ਗਈ ਉਹ ਤੁਸੀਂ ਦੱਸੋ, ਦੇਖੋ ਮਿਹਨਤ ਵੀ ਖੁਰਾਕ, ਮਿਹਨਤ, ਉਹ ਦੁੱਖ ਸੁੱਖ ਝੱਲ ਕੇ ਫਿਰ ਬੰਦੇ ਨੇ 25 ਸਾਲਾਂ ਦੇ ਵਿੱਚ ਉੱਥੇ ਮੁਕਾਮ 'ਤੇ ਪਹੁੰਚ ਕੇ ਜਦੋਂ ਆਪਾਂ ਨੂੰ ਬਿਲਕੁਲ ਐਂ ਲੱਗੇ ਵੀ ਇਸ ਤੋਂ ਪਹਿਲਾਂ ਬਾਈ ਜੀ 3 ਓਲੰਪਿਕ ਖੇਡੀ ਸੀਗੀ ਅਤੇ 3 ਤੋਂ ਕਾਮਨਵੈਲਥ 'ਚ ਉਹਦੇ ਮੈਡਲ ਨੇਗੇ, ਏਸ਼ੀਆ 'ਚ ਵੀ ਮੈਡਲ ਨੇ, 2013 ਦੇ ਵਿੱਚ ਮੈਡਲ ਆਉਣੇ ਸ਼ੁਰੂ ਹੋ ਗਏ ਸੀਗੇ।
ਹੂੰ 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 ਹੂੰ
ਪਰ ਜਿਹੜਾ ਐਤਕੀ ਸੀਗਾ ਉਹਨੂੰ ਸੁਪਨਾ ਸੀਗਾ ਵੀ ਮੈਡਲ ਪੱਕਾ ਆਉਣਾ ਵੀ ਸੀ ਗੋਲਡ ਬਾਈ, ਕਿਉਂਕਿ ਉਦੋਂ ਪਹਿਲਾਂ ਵੀ ਬਾਈ ਜੀ ਤੁਸੀਂ ਦੇਖਿਆ ਹੋਣਾ ਇਹਨਾਂ ਨੇ ਇੱਥੇ ਧਰਨਾ ਜਦੋਂ ਦਿੱਤਾ ਸੀਗਾ ਦਿੱਲੀ, ਹਾਂ, ਬ੍ਰਿਜ ਭੂਸ਼ਣ ਦੇ ਖਿਲਾਫ, ਅਤੇ ਵੀ ਇਹਨੂੰ ਬਦਲਿਆ ਜਾਵੇ, ਹੈ ਨਾ।
ਹੂੰ ਹੂੰ ਦਿੱਲੀ ਦੇ ਵਿੱਚ। ਹੂੰ ਹੂੰ ਹੂੰ
ਪਰ ਉਦੋਂ ਬੜਾ ਮੈਨੂੰ ਮੀਡੀਆ ਬਾਰੇ ਵੀ ਦੁੱਖ ਨਾਲ ਕਹਿਣਾ ਪੈਂਦਾ ਵੀ ਮੀਡੀਆ ਇਹ ਕਹਿ ਰਹੀ ਸੀ ਵੀ ਇਹ ਐਡੇ ਵੱਡੇ ਭਲਵਾਨ ਨਹੀਂ ਹੈਗੇ, ਇਹ ਊਂ ਹੀ ਮਸ਼ਹੂਰ ਕਰ ਰੱਖੇ ਨੇ, ਕੋਈ ਓਲੰਪੀਅਨ ਨਹੀਂ, ਕੁਛ ਨਹੀਂ।
ਹੂੰ ਹੂੰ
ਪਰ ਅੱਜ ਉਹ ਪੂਰਾ ਦੇਸ਼ ਦੇਖ ਰਿਹਾ ਵੀ ਜਿੱਥੇ ਤੱਕ ਉਹ ਮੈਡਲ ਦੇ ਬਿਲਕੁਲ ਗੋਲਡ ਦੇ ਲਵੇ, ਸੋਨੇ ਦੇ ਮੈਡਲ ਦੇ ਪਹੁੰਚ ਕੇ ਵੀ ਇੱਕ ਛੋਟੀ ਜਿਹੀ, ਕੋਈ ਬਹੁਤੀ ਵੱਡੀ ਗੱਲ ਨਹੀਂ, 100 ਗ੍ਰਾਮ ਦੀ ਗੱਲ ਕਿੱਡੀ ਕੁ ਹੁੰਦੀ ਹੈਗੀ, ਵੀ ਉਹਦਾ 25-30 ਸਾਲਾਂ ਦਾ ਅਰਸਾ, ਐਡੀ ਤਪੱਸਿਆ ਦੇ ਬਾਵਜੂਦ ਇੱਕ ਨਾ ਮੈਡਲ ਮਿਲਣਾ, ਇਦੋਂ ਵੱਡੀ ਬਾਈ ਜੀ ਦੁੱਖ ਵਾਲੀ ਕੋਈ ਵੀ ਗੱਲ ਨਹੀਂ।
ਹੂੰ ਹੂੰ ਹੂੰ
ਮੈਨੂੰ ਤਾਂ ਲੱਗਦਾ ਵੀ ਜਿਵੇਂ ਆਪਾਂ ਕਹਿੰਦੇ ਵੀ ਪੁੱਤ ਮਰੇ ਦਾ ਦੁੱਖ ਹੁੰਦਾ, ਐਡਾ ਹੀ ਦੁੱਖ ਹੈਗਾ ਬਾਈ ਜੀ।
ਹੂੰ
ਪੂਰੀ ਇੰਡੀਆ ਨੂੰ ਦੁੱਖ ਹੈ, ਕਿਉਂਕਿ ਤਕਰੀਬਨ ਜਿੰਨੇ ਮੇਰੇ ਖਿਆਲ 'ਚ ਰੈਸਲਰ ਗਏ ਨੇ ਆਪਣੇ, ਇੱਕ ਤੇ ਮੁੰਡਾ ਤਾਂ ਇੱਕੋ ਹੀ ਗਿਆ ਸੀ, ਅਤੇ ਇਹਦੀ ਉਮੀਦ ਸੀਗੀ ਅਤੇ ਵੀ ਮੈਡਲ ਆਊ, ਆਉਣਾ ਵੀ ਸੀ, ਉਮੀਦ ਤਾਂ ਕੀ ਸੀ ਜੀ, ਫਾਈਨਲ ਤਾਂ ਪਹੁੰਚ ਗਏ ਸੀਗੇ।
ਹੂੰ ਕੁੜੀ ਵੀ ਪਹਿਲੀ ਕੁੜੀ ਹੋਈ ਜਿਹੜੀ ਓਲੰਪਿਕ ਦੇ ਫਾਈਨਲ ਦੇ ਪਹੁੰਚੀ।
ਹਾਂ, ਉਹਦਾ ਓਲੰਪਿਕ ਦਾ ਜਿਹੜੀ ਜਾਪਾਨ ਦੀ ਕੁੜੀ ਸੀ ਗੋਲਡ ਸੀਗਾ ਜੀ, ਜਿਹੜੀ ਪਹਿਲਾਂ ਹਰਾਈ ਹੈ ਨੇ, ਜਿਹੜੀ ਉਹ ਕਿਊਬਾ ਵਾਲੀ ਆ, ਸਾਰੀਆਂ ਕੁੜੀਆਂ ਵਧੀਆ ਸੀਗੀਆਂ ਜਿਹੜੀਆਂ ਹਰਾਈਆਂ ਨੇਗੀਆਂ।
ਹੂੰ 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 ਹੂੰ
ਪਰ ਉਹੀ ਦੁੱਖ ਦੀ ਗੱਲ ਹੈਗੀ। ਇੱਕ ਉਹ ਇਹ ਵੀ ਗੱਲ ਬਈ ਮੈਂ ਨਾਲ ਤੁਹਾਨੂੰ ਦੱਸਣੀ ਚਾਹੁੰਦਾ ਵੀ ਜਿਹੜੇ ਨਾਲ ਗਏ ਸੀ ਕੋਈ, ਜੇ ਕਿਤੇ ਇਹੀ ਕੰਮ ਕਿਤੇ ਅਮਰੀਕਾ ਨਾਲ ਹੋਇਆ ਹੁੰਦਾ, ਜਾਪਾਨ ਨਾਲ ਹੋਇਆ ਹੁੰਦਾ, ਕਿਸੇ ਹੋਰ ਮੁਲਕ ਨਾਲ, ਤਾਂ ਪੂਰਾ ਰੌਲਾ ਪਾਉਂਦੇ, ਇਹ ਹੋਣ ਦੇਣਾ ਨਹੀਂ ਸੀਗਾ।
ਹੂੰ ਜਿਹੜਾ ਇਹਦੇ ਨਾਲ।
ਹਾਂ, ਬੇਸ਼ੱਕ ਜਿਹੜੀ ਮਤਲਬ ਓਲੰਪਿਕ ਦੀ ਰੂਲ ਨੇਗੇ ਇਹਨਾਂ ਨੇ ਬਣਾਏ ਨੇਗੇ, ਪਰ ਇੰਨੇ ਵੀ ਸਖਤ ਰੂਲ ਨਹੀਂ, ਕਿਉਂਕਿ ਇੱਕ ਜਾਰਡਨ ਭਲਵਾਨ ਹੋਇਆ ਜੀ ਅਮਰੀਕਾ ਦਾ, ਓਲੰਪਿਕ 'ਚ ਉਹਦੇ ਕਈ ਗੋਲਡ ਨੇਗੇ, ਉਹ ਬੰਦੇ ਨੇ ਵੀ, ਉਹ ਰੈਸਲਰ ਨੇ ਵੀ ਆਖਿਆ ਵੀ ਇੰਨਾ ਧੱਕਾ ਨਹੀਂ ਚਾਹੀਦਾ। ਪਹਿਲੀ ਗੱਲ ਤਾਂ ਵਜਨ ਘਟਾਉਣ ਖਾਤਰ ਘੱਟੋ ਘੱਟ ਵੀ ਘੰਟਾ ਡੇਢ ਘੰਟਾ ਚਾਹੀਦਾ ਹੈਗਾ। ਹੁਣ 10 ਮਿੰਟਾਂ 'ਚ ਬਾਈ ਜੀ, 10 ਮਿੰਟ ਦੇ ਕੱਪੜੇ ਵੀ ਨਹੀਂ ਲਹਿੰਦੇ, 10 ਮਿੰਟਾਂ 'ਚ ਕਿਹੜਾ ਵਜਨ ਘਟੂਗਾ।
ਬਿਲਕੁਲ।
ਫੇਰ ਦੂਜੀ ਗੱਲ, ਜਦੋਂ ਉਹ ਮਤਲਬ ਫਾਈਨਲ 'ਚ ਪਹੁੰਚੀ ਹੈਗੀ, ਸੈਮੀ ਫਾਈਨਲ ਜਿੱਤ ਕੇ, ਤਾਂ ਉਹਨੂੰ ਸਿਲਵਰ ਤਾਂ ਜ਼ਰੂਰ ਬਣਦਾ ਸੀ।
ਹੂੰ। ਬਿਲਕੁਲ।
ਸਿਲਵਰ ਮੈਡਲ ਦਾ ਇਹ ਨਹੀਂ ਹੁੰਦਾ ਹੁਣ ਬੰਦਾ ਇੱਕ ਯਾਰ ਜਿੱਤ ਕੇ ਜਮਾਂ ਸਿਰੇ 'ਤੇ ਪਹੁੰਚ ਕੇ ਉਹਨੂੰ ਆਪਾਂ ਮਗਰਲੀ ਲਾਈਨ 'ਚ ਲਾ ਦਈਏ, ਤੇ ਇਦੋਂ ਵੱਡੀ ਦੁੱਖ ਵਾਲੀ ਕੀ ਗੱਲ ਹੋਊਗਾ।
ਹੂੰ।
ਇਹ ਤਾਂ ਗੱਲ ਬਾਈ ਸਾਰੀ ਤਾਕਤ ਦੀ ਹੈ ਯਾਰ, ਵਜਨ ਦੀ ਕਿੱਡੀ ਗੱਲ, 100 ਗ੍ਰਾਮ ਨਾਲ ਕਿੰਨਾ ਕੁ ਫਰਕ ਪੈ ਜਾਊਗਾ।
ਹੂੰ।
ਹੁਣ ਤੁਸੀਂ ਹੋਗੇ ਜਾਂ ਕੋਈ ਇੱਥੇ ਹੋਰ ਭਲਵਾਨ ਹੈਗਾ, ਜਿਹੜਾ ਉਹ ਤਕੜੀ ਤਕੜਾ, ਜੇ ਆਪਾਂ ਉਹਦੇ ਨਾਲ 100 ਗ੍ਰਾਮ ਦੀ ਵੱਟੀ ਬੰਨ੍ਹ ਦਾਂਗੇ ਜਾਂ ਉਹਦੇ ਬੋਝੇ 'ਚ ਪਾ ਦਾਂਗੇ, ਉਹ ਢਾਹ ਲੂਗਾ ਦੂਜੇ ਨੂੰ?
ਬਿਲਕੁਲ। ਹੂੰ।
ਇਹ ਤਾਂ ਨਹੀਂ ਗੱਲ ਹੈਗੀ। ਪਰ ਦੁੱਖ ਦੀ ਗੱਲ, ਬਹੁਤ ਵੱਡੀ ਦੁੱਖ ਦੀ ਗੱਲ ਹੈ ਬਾਈ ਸਾਨੂੰ, ਜਿਹੜਾ ਪੂਰੇ ਭਾਰਤ ਖਾਤਰ, ਪੂਰੀ ਇੰਡੀਆ ਖਾਤਰ ਬੜੀ ਮਾਣ ਵਾਲੀ ਗੱਲ ਸੀਗੀ।
ਹੂੰ।
ਸਾਰੇ ਦੇਖ ਰਹੇ ਸੀ ਕੁਸ਼ਤੀਆਂ ਵੀ, ਟਵੀਟ 'ਤੇ ਜਿਵੇਂ ਰਾਹੁਲ ਗਾਂਧੀ, ਵੱਡੇ ਵੱਡੇ ਸਾਰੇ ਉਹਨਾਂ ਨੂੰ ਕਰ ਰਹੇ ਸੀਗੇ, ਬਹੁਤ ਉਹਨਾਂ ਨੂੰ ਮਤਲਬ ਐਪਰੀਸ਼ੀਏਟ ਕਰ ਰਹੇ ਸੀ ਵੀ ਪੱਕਾ ਗੋਲਡ ਆਊਗਾ। ਕਿਉਂਕਿ ਇੱਕ ਤਾਂ ਜੇ ਗੋਲਡ ਆਉਂਦਾ, ਜਿਹੜੇ ਕਹਿੰਦੇ ਸੀ ਵੀ ਇਹਨਾਂ ਨੇ ਧਰਨਾ ਲਾਇਆ, ਇਹ ਮੀਡੀਆ ਨੇ ਚੱਕ ਕੇ ਊਈਂ ਹੋਈ ਹਊਆ ਬਣਾਤਾ ਵੀ ਐਡੇ ਭਲਵਾਨ ਨੇ, ਉਹ ਪਤਾ ਲੱਗ ਜਾਣਾ ਸੀ ਹੈਗੇ ਨੇ ਕਿ ਨਹੀਂ ਹੈਗੇ, ਪਰਦਾ ਚੱਕਿਆ ਜਾਣਾ ਸੀਗਾ।
ਹੂੰ, ਪਰਦਾ ਚੱਕਿਆ ਜਾਣਾ ਸੀ। ਹੂੰ।
ਹਾਂ, ਪਰ ਜਿਹੜਾ ਹੋਇਆ ਬਹੁਤ ਮਾੜਾ ਹੋਇਆ ਬਾਈ।
ਜਿਵੇਂ ਤੁਸੀਂ ਗੱਲ ਕਰ ਰਹੇ ਸੀ ਆਪਾਂ ਆਫ the record ਵੀ ਸਾਹਮਣੇ ਗੋਲਡ ਮੈਡਲ ਟੰਗਿਆ ਪਿਆ ਸੀ, ਬਸ ਉਹਨੇ ਜਾ ਕੇ ਸਿਰਫ ਹੱਥ ਹੀ ਪਾਉਣਾ ਸੀ, ਉਹ ਹੱਥ ਹੀ ਜਿਹੜਾ ਹੈਗਾ ਖਿੱਚ ਲਿਆ ਗਿਆ ਉਹਦਾ।
ਹਾਂ ਬਾਈ ਜੀ, ਉਹੀ ਗੱਲ ਹੈਗੀ ਵੀ ਹੁਣ ਮੈਂ ਕਿਹੜੇ ਹਿਸਾਬ ਨਾਲ ਬਿਆਨ ਕਰ ਸਕਾਂ ਵੀ ਜਿਹੜਾ ਅਸਲ ਦੇ ਵਿੱਚ ਨਾ ਜਿਹੜੇ ਬੰਦੇ ਤੇ ਬਈ ਬੀਤਦੇ ਉਹੀ ਨਾ ਬਿਆਨ ਕਰ ਸਕਦਾ।
ਹੂੰ।
ਜੇ ਹੁਣ ਉਹਨੂੰ ਪੁੱਛਿਆ ਜਾਵੇ ਵੀ ਹਨਾ, ਅਸਲ ਤਾਂ ਕੋਈ ਰਿਹਾ ਹੀ ਨਹੀਂ ਬਾਈ, ਵੀ ਜਿਹੜੇ ਹਿਸਾਬ ਦੇ ਨਾਲ ਜਿੱਥੋਂ ਚੱਲੀ ਸੀ ਭਲਵਾਨੀ ਕਰਦੇ, ਮੈਂ ਉਹੀ ਦੱਸਦਾ ਵੀ ਸਿਰੇ ਤੋਂ ਜਿੱਥੋਂ ਚੱਲੀ ਸੀ ਭਲਵਾਨੀ ਕਰਦੀ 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 ਕਿੱਥੇ ਪਹੁੰਚੀ ਓਲੰਪਿਕ, ਇੱਕ ਮੈਡਲ। ਬਿਲਕੁਲ ਆਪਾਂ ਨੂੰ ਇੱਕ ਸੁਪਨਾ ਹੁੰਦਾ ਹਨਾ, ਉਹ ਸੁਪਨਾ ਪੂਰਾ ਹੋ ਗਿਆ। ਆਪਾਂ ਮਨ 'ਚ ਸੋਚ ਲੈਂਦੇ ਹਾਂ ਵੀ ਯਾਰ ਇਹ ਜਦੋਂ ਜਿਹਦਾ ਗੋਲਡ ਸੀ ਉਹ ਪਿਛਲੀ ਵਾਰੀ ਓਲੰਪਿਕ 'ਚ ਉਹਨੇ ਹਰਾ ਲਈ, ਉਹਦੇ ਮਨ ਦੇ ਵਿੱਚ ਕਿੰਨੀਆਂ ਜ਼ਿਆਦਾ ਰੀਝਾਂ ਆ ਗਈਆਂ ਹੋਣਗੀਆਂ, ਸੋਚਿਆ ਵੀ ਮੈਂ ਦੇਸ਼ ਖਾਤਰ ਮੈਡਲ ਲਊਂ, ਇੱਕ ਧੁਨ ਵੱਜੂ ਹਨਾ, ਝੰਡਾ ਮੇਰਾ ਤਾਂ ਚੱਕਿਆ ਜਾਊ ਸਭ ਤੋਂ ਇੰਡੀਆ ਦਾ ਹਨਾ, ਤੇ ਉਹ ਸਾਰਾ ਕੁਛ ਮਤਲਬ ਪਾਣੀ ਫਿਰ ਗਿਆ, ਉਹ ਸਾਰਾ ਕੁਛ ਖਤਮ ਹੋ ਗਿਆ।
ਹੂੰ। ਬਿਲਕੁਲ। ਹੂੰ। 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 ਅੱਛਾ, ਇੱਕ ਜਿਵੇਂ ਮੈਂ ਗੱਲ ਕਰੀ ਆ ਕਿ ਕੀ ਤਪੱਸਿਆ ਹੁੰਦੀ ਹੈ ਇੱਕ ਭਲਵਾਨ ਦੀ, ਜੇਕਰ ਗੱਲ ਕਰਾਂ ਤੁਸੀਂ ਜਿਵੇਂ ਤੁਸੀਂ ਗੱਲ ਕਰੀ ਕਿ 20-25 ਸਾਲ ਲੱਗ ਜਾਂਦੇ, ਇੱਕ ਪਹਿਲਵਾਨ ਦੀ ਕੀ ਤਪੱਸਿਆ ਹੈ? ਕਿਉਂਕਿ ਇੱਕ ਸੁਪਨਾ ਹੁੰਦਾ ਹੈ ਕਿ ਗੋਲਡ ਤੱਕ ਪਹੁੰਚਣਾ ਜਾਂ ਮੈਡਲ ਤੱਕ ਪਹੁੰਚਣਾ, ਆਪਣੀ ਝੋਲੀ ਦੇ ਵਿੱਚ, ਆਪਣੇ ਗਲੇ ਦੇ ਵਿੱਚ ਪਾਉਣਾ, ਕਿੰਨੀ ਤਪੱਸਿਆ ਹੁੰਦੀ ਹੈ ਇੱਕ ਪਹਿਲਵਾਨ ਦੀ?
ਹਾਂ ਬਾਈ ਜੀ, ਇਹ ਜਿਹੜੀ ਗੱਲ ਹੈ ਨਾ ਤਪੱਸਿਆ ਵਾਲੀ, ਤੁਸੀਂ ਨਾ ਕਿੰਨੀਆਂ ਗੇਮਾਂ ਤੁਸੀਂ ਦੇ ਗੱਲ ਕਰ ਲਓ, ਬਹੁਤ ਜ਼ਿਆਦਾ ਗੇਮਾਂ ਨੇ, ਸੈਂਕੜੀ ਹਜ਼ਾਰਾਂ ਗੇਮਾਂ ਨੇਗੀਆਂ।
ਹੂੰ।
ਪਰ ਤੁਸੀਂ ਕਿਸੇ ਕੋਲੇ ਗੱਲ ਕਰੋ, ਅਗਲਾ ਭਲਵਾਨਾਂ ਦੀ ਤਪੱਸਿਆ ਨਾਲ ਐਂ ਕਹੂਗਾ ਵੀ ਯਾਰ ਭਲਵਾਨਾਂ ਦੀ ਤਪੱਸਿਆ ਵੱਡੀ ਹੁੰਦੀ ਹੈ, ਭਲਵਾਨਾਂ ਦੀ ਭਗਤੀ ਵੱਡੀ ਹੁੰਦੀ ਹੈਗੀ। ਇਹ ਭਗਤੀ ਹੈ ਬਾਈ ਜੀ। ਇੱਕ ਮੈਂ ਪਿੱਛੇ ਵੀ ਇੱਕ ਦਿਨ ਮੈਂ interview ਦੇ ਵਿੱਚ ਆਖਿਆ ਸੀਗਾ ਵੀ ਜਿਹੜੇ ਸਾਧੂ ਫਕੀਰ ਨੇ ਬਾਈ ਜੀ, ਉਹ ਤਾਂ ਮਣਕਿਆਂ ਦੀ ਮਾਲਾ ਫੇਰਦੇ ਨੇ, ਭਲਵਾਨ ਨਾ ਦੋਨੇ ਟਾਈਮ ਹੱਡਾਂ ਦੀ ਮਾਲਾ ਫੇਰਦੇ ਨੇਗੇ। ਸਵੇਰੇ ਵੀ ਸ਼ਾਮ, ਸਵੇਰੇ ਵੀ ਉਹਨਾਂ ਨੇ ਹੁਣ ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਰੱਬ ਦਾ ਨਾਂ ਲੈਣਾ ਤਾਂ ਵੀ ਰਜਾਈ 'ਚ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰ ਲੈਣਗੇ, ਚੋ ਰਾਮ ਰਾਮ ਅੱਲਾ ਅੱਲਾ, ਹਨਾ। ਪਰ ਭਲਵਾਨ ਨੇ ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਤੇ ਆਪਦਾ ਤੇਲ ਲਾ ਕੇ ਪਿੰਡੇ ਤੇ ਲੰਗੋਟਾ ਲਾ ਕੇ ਹੱਡਾਂ ਦੀ ਮਾਲਾ ਫੇਰਦੇ ਨੇਗੇ, ਇੱਟਾਂ ਤੇ ਹੱਥ ਧਰ ਕੇ। ਤੇ ਤਪੱਸਿਆ ਦੀ ਜਿੱਥੋਂ ਤੱਕ ਗੱਲ ਹੈ ਬਈ ਜੀ, ਸਾਰੇ ਦੁਨੀਆ ਦੇ ਸਵਾਦ ਤਿਆਗਣੇ ਪੈਂਦੇ ਨੇਗੇ। ਇੱਕੋ ਹੀ ਫੋਕਸ, ਜਿਵੇਂ ਨਾ ਅਰਜਨ ਨੂੰ ਆਖਿਆ ਸੀਗਾ ਵੀ ਕੀ ਦੀਂਹਦਾ, ਉਹ ਕਹਿੰਦਾ ਮੱਛੀ ਦੀ ਅੱਖ ਦੀਂਹਦੀ ਹੈਗੀ। ਭਲਵਾਨ ਨੂੰ ਇੱਕੋ ਹੀ ਦੀਂਹਦਾ ਵੀ ਜਾਂ ਮੈਂ ਓਲੰਪਿਕ 'ਚੋਂ ਮੈਡਲ ਲਿਆਉਣਾ, ਜਿਵੇਂ ਮਿੱਟੀ ਤੇ ਮੈਂ ਰੁਸਤਮ ਬਣਨਾ, ਹਨਾ, ਭਾਰਤ ਕੇਸਰੀ, ਪੰਜਾਬ ਕੇਸਰੀ ਬਣਨਾ, ਰੁਸਤਮ ਹਿੰਦ ਬਣਨਾ, ਏਸ਼ੀਆ ਕਾਮਨਵੈਲਥ 'ਚੋਂ ਵੀ, ਉਹਦੇ ਇੱਕੋ ਹੀ ਹੁੰਦਾ, ਉਹਨੂੰ ਕੋਈ ਸਵਾਦ ਨਾ ਉਹਨੂੰ ਪਹਿਨਣ ਦਾ, ਨਾ ਉਹਨੂੰ ਘੁੰਮਣ ਦਾ, ਨਾ ਉਹਨੂੰ ਕੋਈ ਦੇਖਣ ਦਾ, ਜਿਵੇਂ ਕੋਈ ਆਹ ਫਿਲਮਾਂ ਦੇਖ ਲਿਆ ਜਾਂ ਕਿਤੇ ਹੋਰ ਬਾਗੇ ਜਾਂ ਸੋਹਣੀਆਂ ਗੱਡੀਆਂ ਦਾ, ਜਾਂ ਬੇਸ਼ੱਕ ਭਲਵਾਨ ਅੱਜ ਉਹਨਾਂ ਕੋਲ ਕੋਈ ਚੀਜ਼ ਦੀ ਕਮੀ ਨਹੀਂ, ਪਰ ਉਹਨਾਂ ਦੀ ਤਪੱਸਿਆ ਸਾਰੀਆਂ ਚੀਜ਼ਾਂ ਤੋਂ ਰਹਿਤ ਨੇ ਬਾਈ ਜੀ। ਦੁਨੀਆ ਦੇ ਸਾਰੇ ਰਸ ਛੱਡ ਕੇ, ਸਾਰੇ ਸਵਾਦ ਤਿਆਗ ਕੇ ਫੇਰ ਬੰਦਾ ਭਲਵਾਨ ਬਣਦਾ ਹੈਗਾ। ਫਿਰ ਹੁਣ ਤੁਸੀਂ ਦੇਖ ਲਓ ਵੀ ਅੱਜ ਕੱਲ੍ਹ ਸਾਧੂ ਸੰਤ ਵੀ ਇੰਸਟਾਗ੍ਰਾਮ 'ਤੇ ਬਹੁਤ ਕੁਛ ਕਰੀ ਜਾਂਦੇ ਨੇ, ਹਨਾ, ਪਰ ਭਲਵਾਨਾਂ ਦੀ ਤਾਂ ਤਪੱਸਿਆ ਵੀ ਉਹਨਾਂ ਤੋਂ ਵੀ ਉੱਪਰ ਦੀ ਹੈ। ਐਡੀ ਤਪੱਸਿਆ ਹੋਣ ਦੇ ਬਾਵਜੂਦ ਸਾਰਾ ਕੁਝ ਛੱਡ ਕੇ, ਜ਼ਿੰਦਗੀ ਦੇ ਆਨੰਦ ਛੱਡ ਕੇ ਫਿਰ ਬੰਦਾ ਮੰਜ਼ਿਲ ਤੋਂ ਜਾ ਕੇ ਵਾਪਸ ਮੁੜ ਆਵੇ ਉੱਥੋਂ, ਤੇ ਫਿਰ ਉਦੋਂ ਵੱਡੀ ਬਾਈ ਕੋਈ ਦੁੱਖ ਵਾਲੀ ਗੱਲ ਨਹੀਂ ਗੀ।
ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਮੈਂ ਪਿਛਲੇ ਦਿਨ ਇੱਕ ਤੁਸੀਂ ਰੀਲ ਵੀ ਪਾਈ ਸੀ, ਉਹ 'ਚ ਵੀ ਦੇਖ ਰਿਹਾ ਸੀ ਵੀ ਇੱਕ ਤਾਂ ਤੁਸੀਂ ਕਹਿ ਰਹੇ ਸੀ ਕਿ ਘੁਲ ਕੇ ਪੈਸੇ ਲੈਣੇ ਭਲਵਾਨਾਂ ਦੇ ਲਈ, ਉਹ ਖੁਸ਼ੀ ਦਾ ਸਕੂਨ ਦਾ ਪਲ ਹੁੰਦਾ, ਤੇ ਇੱਕ ਜ਼ੋਰ ਮਾਰ ਕੇ ਜਿਹੜਾ ਹੈਗਾ ਉਹ ਬਦਾਮ ਪੀਣੇ, ਕਹਿੰਦੇ ਉਦੋਂ ਬਾਅਦ ਉਦੋਂ ਬਿਨਾਂ ਤਾਂ ਫਿਰ ਸਾਰੀਆਂ ਗੱਲਾਂ ਅਖਾਈ ਅਖਾਈ ਆ।
ਹਾਂ ਹਾਂ ਹਾਂ, ਦੁੱਖ ਹੀ ਦੁੱਖ ਨੇ। ਬਸ ਉਹੀ ਗੱਲ ਹੈ ਬਾਈ ਜੀ। ਹੁਣ ਜਿਵੇਂ ਜੇ ਹੁਣ ਉੱਥੇ ਜਿੱਤ ਕੇ ਮੈਡਲ ਲੈਂਦੀ, ਉਦੋਂ ਵੱਡਾ ਸੁੱਖ ਨਜ਼ਾਰਾ ਕੋਈ ਨਹੀਂ ਸੀ, ਉਦੋਂ ਵੱਡਾ ਆਨੰਦ, ਉਦੋਂ ਵੱਡਾ ਸੁੱਖ ਕੋਈ ਨਹੀਂ ਸੀਗਾ। ਜਾਂ ਹੁਣ ਜਿਵੇਂ ਆ ਜ਼ੋਰ ਕਰਕੇ ਹਟਣਗੇ ਇੱਥੋਂ, ਆਪਦਾ ਠੰਡੇ ਹੋ ਕੇ ਬਹਿ ਕੇ ਬਦਾਮ ਪੀਣਗੇ, ਉਹ ਦੋ ਹੀ ਸਵਾਦ ਨੇ, ਜਾਂ ਜਿੱਤ ਕੇ ਮੈਡਲ ਲੈਣਾ ਜਾਂ ਪੈਸੇ ਲੈਣੇ, ਬਾਕੀ ਬਾਈ ਦੁੱਖ ਹੀ ਦੁੱਖ ਨੇਗੇ। ਸਵੇਰ ਤੋਂ ਸ਼ਾਮ ਤੱਕ ਉਸਤਾਦ ਦਾ ਡੰਡਾ ਉੱਤੇ, ਮਾਂ ਪਿਓ ਦਾ ਡੰਡਾ ਉੱਤੇ ਤੇ ਸੀਨੀਅਰਾਂ ਦਾ ਡੰਡਾ ਉੱਤੇ ਵੀ ਚੱਲ ਓਏ ਬੈਠਕਾਂ ਲਾ, ਡੰਡ ਲਾ, ਮਿਹਨਤ ਕਰ, ਆਹ ਵੀ ਖਾ ਲਾ। ਜਿਉਂ 3-4 ਵੱਜਦੇ ਨੇ ਸਵੇਰੇ, ਲੋਕ ਉਸ ਟਾਈਮ ਬਾਈ ਮੈਂ ਕਹਿੰਦਾ ਦੂਰੇ ਦੂਰੇ ਤੇ ਕੰਬਲ ਲੈ ਕੇ ਸੌਂਦੇ ਨੇਗੇ, ਹਨਾ, ਏਸੀਆਂ ਦੇ ਵਿੱਚ, ਪਰ ਭਲਵਾਨ ਉਹਨਾਂ ਟਾਈਮਾਂ 'ਚ ਉੱਠ ਕੇ ਰਾਤ ਦੇ 9-10 ਵਜੇ ਤੱਕ ਬਸ ਐਵੇਂ ਹੀ ਚੱਲੀ ਜਾਂਦਾ, ਤਪੱਸਿਆ ਹੀ ਚੱਲੀ ਜਾਂਦੀ ਹੈਗੀ।
ਇੱਕ ਹੋਰ ਵੀ ਆ, ਪਹਿਲਵਾਨ ਦੇ ਨਾਲ ਇਹ ਨਹੀਂ ਕਿ ਇਕੱਲਾ ਪਹਿਲਵਾਨ ਹੀ ਚੱਲਦਾ, ਨਾਲ ਮਤਲਬ ਪੂਰੇ ਪਰਿਵਾਰ ਨੂੰ ਵੀ ਜਿਹੜਾ ਲੱਗਣਾ ਪੈਂਦਾ ਇੱਕ ਇੱਕ ਪਹਿਲਵਾਨ ਨੂੰ ਪੈਦਾ ਕਰਨ ਦੇ ਲਈ।
ਹਾਂ ਹਾਂ ਹਾਂ, ਮੈਂ ਉਹ ਵੀ ਬਾਈ ਮੈਂ ਇੱਕ ਗੱਲ ਆਖੀ ਸੀਗੀ, ਮੈਨੂੰ ਕੱਲ੍ਹ ਵੀ ਬਾਹਰੋਂ ਫੋਨ ਆਇਆ ਸੀ ਕਿ ਪਾਕਿਸਤਾਨੀ ਦਾ ਕੋਈ ਉੱਥੋਂ ਕੈਨੇਡਾ 'ਚੋਂ ਗੱਲ ਕਰਦਾ ਸੀਗਾ, ਉਹ ਕਹਿੰਦਾ ਤੁਹਾਡੀ ਅਸੀਂ ਉਹ ਗੱਲ ਬੜੀ ਵਧੀਆ ਲੱਗਦੀ ਹੈ ਵੀ ਜਿਹਾ ਜਿਹਾ ਇੱਕ ਭਲਵਾਨ ਪਾਲ ਲਿਆ, ਜਿਹਾ ਬੂਹੇ 'ਤੇ ਹਾਥੀ ਬੰਨ੍ਹ ਲਿਆ।
ਮੈਂ ਗੱਲ ਆਖੀ ਸੀ ਬਾਈ, ਜਿਹਾ ਜਿਹਾ ਇੱਕ ਆਪਾਂ ਹਾਥੀ ਬਾਹਰ ਤੇ ਬੰਨ ਲਿਆ, ਜਿਹਾ ਜਿਹਾ ਇੱਕ ਭਲਵਾਨ ਪਾਲ ਲਿਆ, ਇੱਕ ਬਰਾਬਰ ਹੈ। ਹਾਥੀ ਨੂੰ ਪਾਲਣਾ ਕਿੰਨਾ ਔਖਾ ਹੈਗਾ। ਭਲਵਾਨ ਨੂੰ ਪਾਲਣ ਖਾਤਰ ਬਾਈ ਜੀ, ਭਲਵਾਨ ਨੂੰ ਤਕੜਾ ਕਰਨ ਖਾਤਰ ਕੱਲਾ ਆਪਾਂ ਐਂ ਨਹੀਂ ਹੈਗਾ ਵੀ ਉਹ ਹੀ ਦੇਖ ਲਿਆ, ਉਹਦੇ ਪਿੱਛੇ ਉਹਦਾ ਮਾਂ ਪਿਓ, ਭੈਣ ਭਰਾ, ਉਸਤਾਦ, ਕੋਚ, ਸਾਰਿਆਂ ਦਾ ਹੱਥ ਹੁੰਦਾ। ਉਦੋਂ ਇਲਾਵਾ ਸਾਰਿਆਂ ਦੀ ਸਿਮਰਨ ਵੀ ਚੱਲਦਾ ਬਈ ਨਾਲ। ਹੁਣ ਅੱਜ ਚਾਹੇ ਉੱਥੇ ਘੁਲ ਰਹੇ ਸੀਗੇ, ਦੁਨੀਆ ਤਾਂ ਦੁਆਵਾਂ ਕਰਦੀ ਸੀ ਪੂਰੀ ਭਾਰਤ, ਪਰ ਜਿਹੜੇ ਉਹਦੇ ਮਾਂ ਪਿਓ ਵੀ ਦੁਆਵਾਂ ਕਰਦੇ ਨੇ, ਗੁਰੂ ਵੀ ਦੁਆ ਕਰਦਾ, ਭੈਣ ਭਰਾ ਵੀ ਦੁਆ ਕਰਦੇ ਨੇ।
ਬਿਲਕੁਲ,
ਉਹ ਤਾਂ ਓਲੰਪਿਕ ਆ ਗਿਆ, ਇੱਕ ਪੂਰੀ ਦੁਨੀਆ ਦੀਆਂ ਗੇਮਾਂ ਆ ਗਈਆਂ, ਹਨਾ। ਸਾਡੇ ਇੱਥੋਂ ਮੁੰਡੇ ਘੁਲਣੇ ਜਾਂਦੇ ਨੇਗੇ, ਜੇ ਅਸੀਂ ਇੱਥੇ ਉਸਤਾਦ ਬੈਠਾ ਜਾਂ ਇਹਨਾਂ ਦੇ ਮਾਂ ਪਿਓ, ਉਹ ਪੁੱਛਣਗੇ ਕਦੋਂ ਕੁ ਕੁਸ਼ਤੀ ਹੋਊਗੀ, ਫਿਰ ਉਹ ਵੀ ਰੱਬ ਦਾ ਨਾਂ ਲੈਂਦੇ ਨੇ ਵੀ ਮਹਾਰਾਜ ਸੱਚੇ ਪਾਤਸ਼ਾਹ ਫਤਿਹ ਕਰਾਈ, ਸਾਡਾ ਪੁੱਤ ਜਿੱਤ ਕੇ ਆਵੇ। ਇੰਨਾ ਕੁਛ ਆ ਬਾਈ ਜੀ ਭਲਵਾਨੀ ਦੇ ਵਿੱਚ, ਐਡੀ ਵੱਡੀ ਤਪੱਸਿਆ ਹੈਗੀ। ਮਾਂ ਪਿਓ ਦੀ ਵੀ ਨਾਲ, ਕੱਲੀ ਆਪਾਂ ਕਹਿ ਦਈਏ ਵੀ ਭਲਵਾਨ ਦੀ ਤਪੱਸਿਆ ਮਾਂ ਪਿਓ ਦੀ ਵੀ ਨਾਲ ਜੁੜਦੀ ਹੈ। ਜੇ ਮਾਂ ਪਿਓ ਦੀ ਨਾਲ ਤਪੱਸਿਆ ਕੀਤੀ ਜਾ ਕੇ ਫਿਰ ਪਹਿਲਵਾਨ ਬਣਦਾ ਹੈਗਾ। ਤੇ ਬਹੁਤ ਵੱਡੀ ਚੀਜ਼ ਆ ਭਲਵਾਨੀ, ਬਹੁਤ ਵੱਡੀ ਚੀਜ਼ ਹੈ। ਕਿਉਂਕਿ ਭਲਵਾਨੀ ਜੇ ਆਪਾਂ ਦੇਖੀਏ ਬਈ, ਪਿੱਛੇ ਵਗ ਜਾਈਏ ਤ੍ਰੇਤੇ ਯੁੱਗ ਦੇ ਵਿੱਚ ਰਾਮ ਚੰਦਰ ਜੀ, ਉਹਨਾਂ ਦੇ ਨਾਲ ਬਾਲੀ, ਸੁਗਰੀਵ, ਹਨੂਮਾਨ ਹੋਰੀ ਭਲਵਾਨ ਸੀਗੇ। ਫਿਰ ਦੁਆਪਰ ਯੁੱਗ ਦੇ ਵਿੱਚ ਆ ਜੋ ਕ੍ਰਿਸ਼ਨ ਭਗਵਾਨ ਜੀ ਆਪ ਜ਼ੋਰ ਕਰਦੇ ਭਲਵਾਨ ਸੀ। ਕਲਯੁੱਗ ਦੇ ਵਿੱਚ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ, ਉਹਨਾਂ ਨੇ ਖਡੂਰ ਸਾਹਿਬ ਉਹ ਇਸ ਟਾਈਮ ਜ਼ੋਰ ਕਰਾਉਂਦੇ ਭਲਵਾਨਾਂ ਦੇ। ਫਿਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ, ਉਹ ਵੀ ਭਲਵਾਨੀ ਕਰਦੇ ਸੀ। ਮਤਲਬ ਭਲਵਾਨੀ ਜਦੋਂ ਇਨਸਾਨ ਪੈਦਾ ਹੋਇਆ, ਭਲਵਾਨੀ ਨਾਲ ਪੈਦਾ ਹੋਈ ਹੈਗੀ। ਮੈਂ ਇੱਕ ਗੱਲ ਹੋਰ ਵੀ ਕਹਿਣਾ ਹੁੰਦਾ ਵੀ ਜਿਹੜਾ ਬੰਦਾ ਕਹਿੰਦਾ ਮੈਂ ਭਲਵਾਨੀ ਨੂੰ ਮੰਨਦਾ ਨਹੀਂ, ਵੀ ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਲਿਆ, ਉਹਨੇ ਭਲਵਾਨੀ ਨੂੰ ਮੱਥਾ ਟੇਕ ਲਿਆ। ਕਿਉਂਕਿ ਭਲਵਾਨੀ ਇੱਕੋ ਹੀ ਗੇਮ ਹੈ ਜਿਹਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜ਼ਿਕਰ ਆਉਂਦਾ, ਹੁਆ ਗੁਸਾਈ ਕਾ ਪਹਿਲਵਾਨੜਾ ਮੈਂ ਮਿਰਿਆ ਗੁੱਚ ਉੱਚ ਦਮਾਲੜਾ, ਵੱਜਣ ਢਮਕ ਟੇਰੀਆਂ ਮੱਲ ਲੱਦੇ ਪੈਂਦੇ ਫੇਰੀਆਂ, ਰਹਿਤੇ ਚਾਰ ਜਵਾਨ ਥਾਪੀ ਦਿੱਤੀ ਕੰਡ ਜੀਓ। ਫਿਰ ਸੁਖਮਨੀ ਸਾਹਿਬ ਚ ਆਉਂਦਾ, ਸੁਖੀ ਵਸੇ ਮੁਸ਼ਕੀਨੀਆਂ ਆਪ ਨਮਾਰ ਤਲੇ ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਮੁਸ਼ਕੀਨ ਭਲਵਾਨ ਦਾ ਜ਼ਿਕਰ ਆਉਂਦਾ। ਭਲਵਾਨੀ ਬਹੁਤ ਉੱਚੀ ਤੇ ਸੁੱਚੀ ਚੀਜ਼ ਆ ਬਾਈ। ਹਰੇਕ ਭਲਵਾਨ, ਮੈਂ ਇਕੱਲਾ ਨਹੀਂ ਕਹਿੰਦਾ, ਇਹਨਾਂ ਨੂੰ ਕਿਸੇ ਨੂੰ ਪੁੱਛ ਲਓ, ਜਿਹੜੇ ਦੇ ਅੰਦਰ ਭਲਵਾਨੀ ਰਸ ਗਈ ਬਾਈ, ਉਹ ਐਂ ਕਹੂਗਾ ਵੀ ਜੇ ਪ੍ਰਮਾਤਮਾ ਨੇ ਅਗਲੀ ਵਾਰੀ ਜਨਮ ਦਿੱਤਾ ਤੇ ਭਲਵਾਨ ਹੀ ਬਣਾਈਂ ਬਸ।
ਅੱਛਾ, ਇੱਕ ਚੀਜ਼ ਹੋਰ ਆ, ਕੁਝ ਲੋਕ ਇਸ ਚੀਜ਼ ਤੇ ਵੀ ਟਿੱਪਣੀ ਕਰ ਰਹੇ ਆ, ਕਹਿੰਦੇ ਨੇ ਕਿ ਜੇਕਰ ਵਾਲ ਕਟਵਾ ਦਿੰਦੀ ਖੌਰੇ 100 ਗ੍ਰਾਮ ਹੋਰ ਘਟ ਜਾਂਦਾ। ਪਰ ਉਹ ਜ਼ਰੂਰ ਮੇਰੇ ਨਾਲ ਜਿਹੜਾ ਤੁਸੀਂ ਵਾਰਤਾਲਾਪ ਸਾਂਝੀ ਕਰ ਰਹੇ ਸੀ ਕਿ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਉਹਨੇ ਘਟਾਇਆ ਵਜ਼ਨ।
ਵਜਨ ਜੀ ਜਿਹੜਾ ਉਹ ਉਹਨਾਂ ਦਾ ਮਤਲਬ ਜਦੋਂ ਫਾਈਨਲ 'ਚ ਪਹੁੰਚੀ ਆ, ਉਦੋਂ ਉਹਨਾਂ ਦਾ ਵਜਨ ਹੈਗਾ ਸੀਗਾ ਤਕਰੀਬਨ 53 ਕਿਲੋ 700 ਗ੍ਰਾਮ, ਮਤਲਬ 3.75 ਕਿਲੋ ਵਜਨ ਸੀਗਾ ਜੀ। ਜਦੋਂ ਸਵੇਰੇ ਉਹਨਾਂ ਮਤਲਬ ਉਹਨਾਂ ਫਾਈਟ ਹੋਣੀ ਸੀ ਸਾਰੀ ਰਾਤ, ਉਹ ਜਿਹੜੇ ਸਾਡੇ ਵਜਨ ਘਟਾਉਣ ਵਾਲੇ ਹੁੰਦੇ ਨੇ ਕਿ ਮਤਲਬ ਮੂਵਮੈਂਟਾਂ ਸਾਰੀਆਂ ਕੀਤੀਆਂ, ਰੱਸੀ ਟੱਪੀ, ਦੌੜ ਲਾਈ ਤੇ ਮਤਲਬ ਟਰੈਕ ਸੂਟ ਪਾ ਕੇ ਪੂਰਾ ਪਸੀਨਾ ਕੱਢਿਆ ਤੇ ਵਜਨ ਬਹੁਤ ਘੱਟ ਵੀ ਬਹੁਤ ਗਿਆ ਸੀ ਬਈ, 3.75 ਕਿਲੋ ਵਜਨ ਬਹੁਤ ਹੁੰਦਾ ਹੈਗਾ ਤੇ 100 ਕੁ ਗ੍ਰਾਮ ਰਹਿ ਗਿਆ ਸੀਗਾ, ਵਜਨ ਬਹੁਤ ਘਟਾਤਾ ਸੀ।
ਹੂੰ
ਪਰ ਇੱਕ ਗੱਲ ਹੋਰ ਵੀ ਹੈ, ਮੈਂ ਇੱਥੇ ਫੈਡਰੇਸ਼ਨਾਂ ਦੀ ਵੀ ਗੱਲ ਕਰਦਾ ਵੀ ਇੱਕ ਇੰਨਾ ਅੰਤਰ ਵੀ ਨਹੀਂ ਲੈਣਾ ਚਾਹੀਦਾ। ਹੁਣ ਬਾਈ ਜੀ ਬੰਦੇ ਨੂੰ ਜਦੋਂ ਖਤਮ ਹੀ ਐਨਰਜੀ ਖਤਮ ਕਰਦੀ, ਘੁਲੂਗਾ ਵੀ ਕੀ?
ਹੂੰ ਘੁਲੂਗਾ ਕੀ, ਬਿਲਕੁਲ।
ਹੁਣ ਇੱਕੋ ਲਖਤ ਇੰਨਾ ਵਜਨ ਘਟਾਤਾ, ਤੁਸੀਂ ਦੇਖੋ ਵੀ 53 ਕਿਲੋ 700 ਗ੍ਰਾਮ ਤੋਂ ਤੇ 100 ਗ੍ਰਾਮ ਵਜਨ ਰਹਿ ਗਿਆ, ਕਿੰਨਾ ਵਜਨ ਘਟ ਗਿਆ ਤੇ ਉਹਦੇ ਵਿੱਚ ਕਿੰਨੀ ਕੁ ਐਨਰਜੀ ਰਹਿ ਗਈ ਹੋਊਗੀ, ਹਨਾ?
ਬਿਲਕੁਲ ਬਿਲਕੁਲ।
ਵੀ ਉਹੀ ਗੱਲ ਹੈ ਬਾਈ ਜੀ, ਇਹ ਬਹੁਤ ਵੱਡਾ ਕਸਾਲਾ, ਬਹੁਤ ਵੱਡੇ ਮਤਲਬ ਤਪੱਸਿਆ ਹੈਗੀ। ਘੁਲਣਾ ਉੱਥੇ ਵੀ ਸਰੀਰ ਨੂੰ ਤੋੜਨਾ ਪੈਂਦਾ, ਜ਼ੋਰ ਕਰਨਾ ਉੱਥੇ ਵੀ ਸਰੀਰ ਨੂੰ ਤੋੜਨਾ ਪੈਂਦਾ ਹੈਗਾ ਤੇ ਇੱਕ ਫਿਜ਼ੀਕਲੀ ਇੱਕ ਮੈਂਟਲੀ ਦੋਨੇ ਚੀਜ਼ਾਂ ਨੂੰ ਮਤਲਬ ਪੂਰਾ ਤਕੜਾ ਕਰਕੇ ਫਿਰ ਬੰਦਾ ਭਲਵਾਨ ਬਣਦਾ ਹੈਗਾ।
ਜਿਵੇਂ ਇੰਨਾ ਘਟਾਇਆ ਗਿਆ, ਜਿਵੇਂ ਆਪਾਂ ਗੱਲ ਕਰੀਏ ਤਾਂ ਫਿਰ ਉਹ ਤਾਂ ਮਨ ਤੇ ਜਿਹੜੀ ਸਟ੍ਰੈਸ ਸੀ, ਪਰ ਉਹ ਸਟ੍ਰੈਸ ਦੇ ਨਾਲ ਵੀ ਲੜਿਆ ਨਹੀਂ ਜਾ ਸਕਦਾ ਸੀ, ਜਿਹੜੀ ਸਟ੍ਰੈਸ ਸੀ ਇਹ ਵੀ ਹੈ ਨਾ।
ਹਾਂ ਹਾਂ ਬਾਈ, ਬਹੁਤ ਬਹੁਤ ਜੀ, ਬਹੁਤ ਜ਼ਿਆਦਾ ਵੀਕਨੈਸ ਆ ਜਾਂਦੀ ਜੀ, ਬਹੁਤ ਜ਼ਿਆਦਾ। ਇਹ ਤਾਂ ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਬਾਈ, ਗੁਰੂ ਦੀਆਂ ਦੁਆਵਾਂ, ਮਾਂ ਪਿਓ ਦੀਆਂ ਦੁਆਵਾਂ, ਹਨਾ? ਇੱਕ ਬੰਦੇ ਦੇ ਅੰਦਰ ਨਾ ਇੱਕ ਜਨੂੰਨ ਹੁੰਦਾ ਬਾਈ ਜੀ, ਜਿਹੜਾ ਜਨੂੰਨ ਹੁੰਦਾ ਨਾ, ਉਦੋਂ ਬੰਦਾ ਕਹਿੰਦੇ ਵੀ ਮੌਤ ਨਾਲ ਵੀ ਲੜ ਪੈਂਦਾ ਹੈਗਾ।
ਬਿਲਕੁਲ।
ਜਦੋਂ ਹੁਣ ਸਾਹਮਣੇ ਨੂੰ ਦੀ ਗਿਆ ਵੀ ਗੋਲਡ ਹੈ ਨਾ, ਇੱਕ ਜਨੂੰਨ ਹੀ ਸੀਗਾ ਉੱਥੇ, ਬੰਦੇ 'ਚ ਰਹਿੰਦਾ ਕੁਛ ਨਹੀਂਗਾ। ਆਪਾਂ ਬੰਦੇ ਦਾ ਘਟਾ ਕੇ ਦੇਖ ਲਓ, ਇੱਕ ਪੂਰੇ ਮੋਟੇ ਡਾਢੇ ਬੰਦੇ 'ਚ ਪੂਰੀ ਤਾਕਤ ਹੈ, ਉਹਦਾ ਤੁਸੀਂ ਇੱਕ ਦਿਨ ਦੇ ਵਿੱਚ 4 ਕਿਲੋ ਵਜਨ ਘਟਾ ਦਿਓ, ਮੈਂ ਕਹਿੰਦਾ ਉਹਨੂੰ ਉੱਠ ਕੇ ਕਹਿੰਦੇ ਪਾਣੀ ਦਾ ਗਲਾਸ ਚੱਕ ਲਾ, ਪਾਣੀ ਦਾ ਗਲਾਸ ਨਹੀਂ ਚੱਕਿਆ ਜਾਂਦਾ। ਪਰ ਉਹਦੇ ਅੰਦਰ ਜਿਹੜੀ ਅੱਗ ਸੀ, ਜਨੂੰਨ ਸੀ ਜਿਹੜਾ ਉਹਦੇ ਅੰਦਰ ਭਲਵਾਨੀ ਦਾ, ਉਹੀ ਉਹਨੂੰ ਲੜਾ ਰਿਹਾ ਸੀਗਾ, ਪਰ ਉਹਦੇ ਵਿੱਚ ਰਿਹਾ ਕੁਛ ਨਹੀਂ ਸੀ ਇੰਨਾ ਵਜਨ ਘਟਾ ਕੇ।
ਹੂੰ ਪਰ ਮੈਨੂੰ ਲੱਗਦਾ ਹੁਣ ਉਹ ਚਾਹੇ ਠੀਕ ਹੈ, ਉਹਨੇ ਵੀ ਕਿਹਾ ਕਿ ਮੈਂ ਹਾਰ ਗਈ ਕੁਸ਼ਤੀ, ਮਾਂ ਜਿਹੜੀ ਹੈ ਜਿੱਤ ਗਈ, ਪਰ ਮੈਨੂੰ ਲੱਗਦਾ ਪੂਰੇ ਮੁਲਕ ਦਾ ਦਿਲ ਜਿਹੜਾ ਉਹਨੇ ਜ਼ਰੂਰ ਜਿੱਤ ਲਿਆ।
ਹਾਂ ਬਿਲਕੁਲ ਬਾਈ ਜੀ, ਉਹ ਤਾਂ ਜਿੱਤਿਆ ਹੀ ਹੈਗਾ। ਇਦੋਂ ਵੱਡੀ ਤਾਂ ਬਾਈ ਜੀ ਮੈਂ ਕਹਿੰਦਾ ਕੋਈ ਉਹ ਮਤਲਬ ਨਾ ਇੱਕ ਨਾ ਸ਼ਾਹ ਮੁਹੰਮਦ ਨੇ ਲਿਖਿਆ ਹੈਗਾ, ਹਨਾ, ਤੁਸੀਂ ਪੜ੍ਹਿਆ ਹੋਣਾ, ਜਦੋਂ ਸ਼ਾਮ ਸਿੰਘ ਅਟਾਰੀ ਵਾਲੇ ਹੋਰੀ ਹਾਰ ਗਏ ਸੀ ਮੁੱਦਕੀ ਦੇ ਫੇਰੂ ਸਾਹਿਬ ਵਿੱਚ, ਹਨਾ, ਉਹ ਕਹਿੰਦਾ ਅੱਜ ਹੁੰਦੀ ਸਰਕਾਰ ਤਾਂ ਮੁੱਲ ਪਾਉਂਦੀ ਜਿਹੜੀ ਖਾਲਸੇ ਨੇ ਤੇਗਾਂ ਮਾਰੀਆਂ ਨੇ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੋ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਬਿਲਕੁਲ।
ਉਹ ਗੱਲ ਹੈ ਵੀ ਜਿੱਤ ਕੇ ਫੌਜਾਂ ਹਾਰ ਗਈਆਂ, ਸਾਡੇ ਖਾਤਰ ਤਾਂ ਜਿੱਤੀ ਹੋਇਆ ਬਾਈ, ਸਾਡੀ ਭੈਣ ਹੈ, ਸਾਡੀ ਧੀ ਹੈ, ਸਾਡੇ ਭਾਰਤ ਦੀ ਮਾਣ ਵਾਲੀ ਗੱਲ ਹੈਗੀ।
ਤੁਸੀਂ ਇਸ ਨੂੰ ਤੁਸੀਂ ਕੀ ਦੇਖਦੇ ਹੋ ਭਲਵਾਨ ਦੇ ਤੌਰ ਤੇ, ਇਸ ਚੀਜ਼ ਨੂੰ ਧੱਕਾ ਮੰਨਦੇ ਹੋ ਜਿਹੜੀ ਚੀਜ਼ ਹੋਈ ਹੈ, ਤੁਸੀਂ ਕੀ ਮੰਨਦੇ ਹੋ?
ਬਈ ਧੱਕਾ ਹੀ ਹੈਗਾ, ਇੰਨਾ ਧੱਕਾ ਨਹੀਂ ਚਾਹੀਦਾ ਹੁੰਦਾ।
ਹੂੰ
ਮਤਲਬ 100 ਗ੍ਰਾਮ ਦੀ ਕਿੱਡੀ ਗੱਲ ਹੈ ਬਈ, ਪਰ ਚਲੋ ਠੀਕ ਹੈ, ਆਪਾਂ ਮੰਨਦੇ ਫਿਰ ਉਹਨੂੰ ਟਾਈਮ ਦੇ ਦਿਓ, 2 ਘੰਟੇ ਦੇ ਦਿਓ ਬਾਈ ਜੀ, 1.5 2 ਘੰਟੇ ਦੇ ਦਿਓ, ਹੈ ਨਾ।
ਹੂੰ ਹੂੰ
ਅਤੇ 1.5 2 ਘੰਟੇ 'ਚ ਬੰਦਾ ਕਵਰ ਕਰ ਲੈਂਦਾ, ਵਜਨ ਘਟਾ ਲੈਂਦਾ। ਹੁਣ ਇਹ ਥੋੜ੍ਹੀ ਵੀ 10 ਮਿੰਟਾਂ ਦੇ ਵਿੱਚ ਤੁਸੀਂ ਵਜਨ ਘਟਾ ਕੇ ਆ ਜਾਓ।
ਹੂੰ
ਫਿਰ ਦੂਜੀ ਗੱਲ ਧੱਕੇ ਵਾਲੀ ਵੀ 100 ਗ੍ਰਾਮ ਨਾਲ ਹੁੰਦਾ ਵੀ ਕੀ ਹੈ ਬਾਈ ਜੀ?
ਹੂੰ
100 ਗ੍ਰਾਮ ਵਜਨ ਨਾਲ ਤੁਸੀਂ ਦੇਖ ਲਓ ਕਿੰਨੀ ਕੁ ਪਾਵਰ ਆ ਜਾਊਗੀ, ਹਾਥੀ ਥੋੜ੍ਹੀ ਬਣ ਜਾਊਗਾ ਬੰਦਾ, ਹਾਥੀ ਨਹੀਂ ਬਣਦਾ ਹੈਗਾ।
ਬਿਲਕੁਲ।
ਹੁਣ ਜੇ 100 ਗ੍ਰਾਮ, ਜੇ 100 ਗ੍ਰਾਮ ਦੇ ਵਿੱਚੋਂ ਵੀ ਕਹਿੰਦੇ 50 ਗ੍ਰਾਮ ਵਾਂਗੂ ਹੀ ਹੋ ਰਹਿ ਗਿਆ ਸੀਗਾ।
ਹੂੰ ਹੂੰ ਹੂੰ
ਪਰ ਮੈਂ ਉਹਦੀ ਚਲੋ ਅਣਖ ਨੂੰ ਸਲਾਮ ਹੈਗੀ ਬਾਈ, ਉਹਦੇ ਜਜ਼ਬੇ ਨੂੰ ਸਲਾਮ ਹੈ, ਉਹਨੇ ਜੋ ਕੁਛ ਕੀਤਾ ਦੇਸ਼ ਖਾਤਰ, ਸਾਡੇ ਤਾਂ ਭਾਅ ਦਾ ਉਹ ਜਿੱਤੀ ਹੋਈ ਹੈਗੀ।
ਹੂੰ। ਅੱਛਾ, ਭਲਵਾਨੀ ਦੇ ਵਿੱਚ ਮੈਨੂੰ ਇੱਕ ਚੀਜ਼ ਜ਼ਰੂਰ ਦੱਸ ਦਿਓ, ਜਿਵੇਂ ਸ਼ਾਰਟਕਟ ਦੀ ਗੱਲ ਨਹੀਂ, ਭਲਵਾਨੀ ਦਾ ਕੋਈ ਸ਼ਾਰਟਕਟ ਹੈਗਾ?
ਨਾ ਬਾਈ ਜੀ, ਭਲਵਾਨੀ ਦਾ ਕੋਈ ਸ਼ਾਰਟਕਟ ਨਹੀਂ, ਨਾ ਸ਼ਾਰਟਕਟ ਨਾਂ ਹੀ ਨਹੀਂ ਭਲਵਾਨੀ ਦਾ।
ਹੂੰ
ਭਲਵਾਨੀ ਦਾ ਨਾਂ ਹੀ ਤਪੱਸਿਆ ਹੈਗੀ, ਭਲਵਾਨੀ ਦਾ ਨਾਂ ਹੀ ਤਪੱਸਿਆ ਬਾਈ ਜੀ।
ਹੂੰ
ਤੁਹਾਨੂੰ ਦੱਸਿਆ ਮੈਂ ਪਹਿਲਾਂ ਵੀ ਪਹਿਲਵਾਨੀ ਤਾਂ ਇੱਕ ਹੱਡਾਂ ਦੀ ਮਾਲਾ। ਫਿਰ ਤੁਹਾਨੂੰ ਦੱਸਿਆ ਵੀ ਘੱਟੋ ਘੱਟ ਜੇ ਆਪਾਂ ਰੁਸਤਮ ਹਿੰਦ ਬਣਨਾ ਹੈਗਾ ਤਾਂ 12 ਤੇ 13 ਸਾਲ, 10-12 ਸਾਲ, ਜੇ ਆਪਾਂ ਓਲੰਪਿਕ ਤੱਕ ਪਹੁੰਚਣਾ ਤਾਂ 20-25 ਸਾਲਾਂ ਦਾ ਅਰਸਾ ਹੈਗਾ।
ਹੂੰ ਹੂੰ।
ਹੁਣ ਤੁਸੀਂ ਸ਼ਾਰਟਕਟ ਕਿੱਧਰੋਂ ਮਰਜ਼ੀ ਕੱਢ ਕੇ ਦੇਖ ਲਓ, ਨਿਕਲ ਜਾਓਗੇ?
ਕਿਸੇ ਪਾਸੇ ਵੀ ਨਹੀਂ।
ਕਿਸੇ ਪਾਸੇ ਵੀ ਨਿਕਲਦਾ ਬਾਈ ਜੀ। ਜਿਹੜੀਆਂ ਚੀਜ਼ਾਂ ਨੇ ਦੁੱਧ, ਘਿਓ, ਬਦਾਮ, ਫਰੂਟ, ਜੂਸ ਹੈ ਨਾ, ਮੀਟ ਵਗੈਰਾ ਜੇ ਖਾਓਗੇ ਤਾਂ ਭਲਵਾਨ ਬਣੋਗੇ।
ਹੂੰ
ਜਿਹੜਾ ਸਿਆਣੇ ਕਹਿੰਦੇ, ਜਿਹੜਾ ਰੱਜੂ ਉਹੀ ਗੱਜੂ, ਭੁੱਖਾ ਕੋਈ ਨਹੀਂ ਗੱਜਦਾ।
ਹੂੰ
ਰੱਜਣਾ, ਰੱਜ ਕੇ ਖਾਣਾ, ਰੱਜ ਕੇ ਭਲਵਾਨੀ ਕਰਨੀ ਅਤੇ ਫੇਰ ਭਲਵਾਨ, ਜ਼ੋਰ ਮਿਹਨਤ ਕਰਨੀ, ਫੇਰ ਭਲਵਾਨ ਬਣੂ। ਸ਼ਾਰਟ ਕੱਟ ਵਾਲੇ ਪਾਸੇ ਤਾਂ ਫਿਰ ਨਾ ਤਾਂ ਰੱਜਿਆ ਜਾਣਾ, ਨਾ ਹੀ ਹੋਣੀ ਹੈ, ਫਿਰ ਭਲਵਾਨ ਦਾ ਕੀ ਬਣੂ ਬਾਈ ਜੀ? ਇਹਦੇ ਵਿੱਚ ਕੋਈ ਨਹੀਂ ਚੱਲਦਾ, ਇਹਦੇ ਵਿੱਚ ਤਾਂ ਜਾਨ ਹੈਗੀ, ਇਹਦੇ ਵਿੱਚ ਤਾਂ ਉਹ ਸਾਹਮਣੇ ਤੁਸੀਂ ਦੇਖ ਲਓ, ਹਾਂ ਤਪੱਸਿਆ ਕਰੀ ਜਾਂਦੇ ਨੇਗੇ।
ਹੂੰ ਹੂੰ। ਤਪੱਸਿਆ ਜਿਹੜੀ ਕਰੀ ਜਾਂਦੇ ਆ।
ਔਰ ਦੂਜੀ ਗੱਲ, ਜਦੋਂ ਐਂ ਲਾ ਲਓ ਵੀ ਹੁਣ ਇਹਨਾਂ ਨੇ 12 ਵਜੇ ਤੋਂ ਤਕਰੀਬਨ 1 ਵਜੇ ਤੱਕ ਇਹਨਾਂ ਨੇ ਖਾ ਲਿਆ ਜਿਹੜਾ ਖਾਣਾ ਸੀਗਾ, 1 ਵਜੇ ਤੱਕ ਇਹਨਾਂ ਨੇ ਭਲਵਾਨਾਂ ਨੇ ਖਾ ਲੈਂਦੇ ਨੇ, ਫਿਰ ਸ਼ਾਮ ਨੂੰ ਇਹਨੇ ਜ਼ੋਰ ਕਰਨੇ ਹੁੰਦੇ ਨੇ, ਨਹੀਂ ਫਿਰ ਬਗਾਨਾ ਪੁੱਤ ਗੋਡੇ ਧਰ ਧਰ ਉਹ ਵੀ ਬਾਹਰ ਕੱਢ ਦਿੰਦਾ ਹੈਗਾ।
ਹੂੰ ਹੂੰ
ਰੋਜ਼ ਦੀ ਲੜਾਈ ਹੈ ਬਾਈ ਜੀ, ਰੋਜ਼ ਦੀ ਲੜਾਈ।
ਹੂੰ।
ਆਪਦੇ ਜਿਹੜੇ ਨੇਗੇ, ਜਿਹੜਾ ਇਹਨਾਂ ਨਾਲ ਆਪ 'ਚ ਕਰਨਾ ਜ਼ੋਰ ਉਹ ਤਾਂ ਵੱਖਰੀ, ਆਪਦੇ ਅੰਦਰ ਵੀ ਜਿਹੜੇ ਬੈਠੇ ਨੇ ਕਾਮ ਕ੍ਰੋਧ ਲੋਭ ਹੰਕਾਰ, ਉਹਨਾਂ ਨੂੰ ਵੀ ਜੰਗ ਕਰਨਾ ਪੈਂਦਾ ਹੈਗਾ, ਹੰਕਾਰ 'ਤੇ ਵੀ ਕਾਬੂ ਪਾਉਣਾ ਪੈਂਦਾ ਹੈਗਾ।
ਹਾਂ, ਇਹ ਵੀ ਹੈ। ਹੂੰ
ਤੁਸੀਂ ਕਿਸੇ ਭਲਵਾਨ ਨੂੰ ਮਿਲ ਲਓ, ਤੁਹਾਨੂੰ ਐਂ ਨਹੀਂ, ਬੇਸ਼ੱਕ ਉਹਨਾਂ ਨੇ ਮਿਹਨਤ ਕਰ ਕਰਕੇ ਸਰੀਰ ਆਏ ਹੋਏ ਨੇ, ਪਰ ਤੁਹਾਨੂੰ ਕਦੇ ਖੱਗੇ ਚੌੜੇ ਕਰਕੇ ਉਹਨੂੰ ਨਿਮਰਤਾ ਨਾਲ ਹੀ ਮਿਲੂਗਾ।
ਹੂੰ ਹੂੰ। ਫਿਰ ਭਲਵਾਨੀ ਦੇ ਵਿੱਚ ਇਹ ਵੀ ਹੈ ਨਾ ਕਿ ਜਿਵੇਂ ਤੁਸੀਂ ਵੀ ਗੱਲ ਕਰ ਰਹੇ ਸੀ ਵੀ ਕਿਸੇ ਭਲਵਾਨ ਦੇ ਸੱਟ ਲੱਗ ਗਈ, ਨਹੀਂ ਪਤਾ ਕਿੱਥੋਂ ਵਾਪਸ ਮੁੜਨਾ ਪੈ ਜੇ।
ਹਾਂ ਬਿਲਕੁਲ ਬਿਲਕੁਲ ਜੀ, ਜਮਾਂ ਸਿਰੇ ਤੋਂ ਜੀ। ਸੱਟ ਵੱਜਦੇ ਵੱਜਦੇ ਕਈ ਇਹੋ ਜਿਹੇ ਭਲਵਾਨ ਨੇ ਘੁਲਦੇ ਘੁਲਦੇ ਕੰਪੀਟੀਸ਼ਨ, ਰੁਸਤਮ ਹਿੰਦ ਦਾ ਕੰਪੀਟੀਸ਼ਨ ਚੱਲਦਾ, ਏਸ਼ੀਆ ਦਾ ਚੱਲਦਾ, ਕਾਮਨਵੈਲਥ ਦਾ, ਜਮਾਂ ਲਵੇ ਜਾ ਕੇ ਸੱਟ ਵੱਜੇ, ਉੱਥੋਂ ਡਿੱਗਿਆ, 5 ਸਾਲ ਮੁੜ ਕੇ ਉੱਠੇ ਹੀ ਨਾ।
ਹੂੰ।
ਉਹ ਫੇਰ 5-4 ਸਾਲਾਂ ਬਾਅਦ ਉਹ ਤਾਂ ਬਈ ਸਾਰੀਆਂ ਗੇਮਾਂ ਦੇ ਓਲੰਪਿਕ, ਕਾਮਨਵੈਲਥ, ਓਲੰਪਿਕ ਆ ਗਈ, ਕਾਮਨਵੈਲਥ, ਏਸ਼ੀਆ, ਉਹ ਲੰਘ ਜਾਂਦੀਆਂ ਨੇਗੀਆਂ।
ਬਿਲਕੁਲ।
ਸੋ ਬਾਹਲੀ ਵੱਡੀ ਗੱਲ ਹੈ। ਪਰ ਦੂਜੀ ਗੱਲ ਇਹ ਮੈਂ ਦੁਬਾਰਾ ਬਾਈ ਕਹਿੰਦਾ, ਬਹੁਤ ਦੁੱਖ ਦੀ ਗੱਲ ਹੈ, ਸਾਨੂੰ ਬਹੁਤ ਦੁੱਖ ਲੱਗਿਆ। ਪੂਰੇ ਭਾਰਤ ਨੂੰ ਦੁੱਖ ਲੱਗਿਆ, ਪਰ ਸਾਨੂੰ ਭਲਵਾਨਾਂ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਕਿਉਂਕਿ ਸਾਡੀ ਬੜੀ ਮਾਣ ਵਾਲੀ ਗੱਲ ਸੀ, ਸਾਡਾ ਮੈਡਲ ਆਉਂਦਾ ਭਲਵਾਨਾਂ ਦਾ, ਹਨਾ।
ਜੀ।
ਸਾਡੀ ਭੈਣ ਸੀ, ਧੀ ਸੀ, ਸਾਡਾ ਰੈਸਲਰ ਸੀ, ਸਾਡੀ ਜਮਾਤ ਸੀਗੀ ਉਹ। ਕਿਉਂਕਿ ਜਿਹੜਾ ਪਹਿਲਾਂ ਵੀ ਉਹਨਾਂ ਧੱਕਾ ਹੋਇਆ, ਉਹ ਤੁਸੀਂ ਦੇਖਿਆ ਵੀ ਪੋਹ ਮਾਘ ਦੀਆਂ ਰਾਤਾਂ 'ਚ ਕਿਵੇਂ ਵਿਚਾਰੇ ਸੜਕਾਂ 'ਤੇ ਬੈਠੇ, ਹਾਂ ਹਾਂ, ਡਾਂਗਾ ਵੀ ਪਾ ਐਡੇ ਗੰਗਾ 'ਚ ਆਪਦੇ ਮੈਡਲ ਤੋਰਨ ਅੱਗੇ ਸੀ ਵੀ ਤੈਰਨ ਲੱਗੇ ਸੀ।
ਸੜਕਾਂ ਤੇ, ਹਾਂ, ਕਿਵੇਂ ਪੁਲ ਦੀਆਂ ਡਾਂਗਾਂ ਤੱਕ ਪਈਆਂ। ਬਿਲਕੁਲ
ਇੱਕ ਬੰਦਾ ਉਹੀ ਫਿਰ ਵਾਰ-ਵਾਰ ਮੈਨੂੰ ਕਹਿਣਾ ਪੈਂਦਾ ਵੀ ਇੰਨੇ ਸਾਲ ਤਪੱਸਿਆ ਕਰਕੇ ਇੱਕ ਮੈਡਲ, ਭਾਰਤ ਦਾ ਝੰਡਾ ਉੱਚੇ ਕਰਕੇ, ਉੱਥੋਂ ਦਾ ਸੰਗੀਤ ਭਾਰਤ ਦਾ ਵਜਾ ਕੇ, ਗਲ 'ਚ ਮੈਡਲ ਪਾ ਕੇ ਉਹਨੂੰ ਜਾ ਕੇ ਗੰਗਾ 'ਚ ਤੇਰਦਾ ਹੈਗਾ, ਉਹ ਵੀ ਕਿੱਡੀ ਦੁੱਖ ਵਾਲੀ ਗੱਲ ਹੈ ਸਾਡੀਆਂ ਗੰਦੀਆਂ ਸਰਕਾਰਾਂ ਕਰਕੇ।
ਜੀ। ਬਾਈ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਸੋ ਮੇਰੇ ਨਾਲ ਵੀਰ ਗੋਲੂ ਚੀਮਾ ਹੋ ਰਹੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।